ਔਰ ਸਾਰੇ ਮੀਡੀਆ ਸਾਥੀਆਂ ਦਾ ਮੈਂ ਪੂਰੇ ਪੰਜਾਬ ਵੱਲੋਂ ਤੁਹਾਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪੰਜਾਬ ਦਾ ਇੱਕ ਅਹਿਮ ਮੁੱਦਾ, ਪੰਜਾਬ ਦੇ ਵਿੱਚ ਰੀਅਲ ਅਸਟੇਟ ਨੂੰ ਲੈ ਕੇ, ਛੋਟੇ ਪਲਾਟਾਂ ਦੀ ਖਰੀਦ ਵੇਚ ਨੂੰ ਲੈ ਕੇ ਜਿਹੜੇ ਗਰੀਬ ਲੋਕ ਲਾਲ ਗਲਿਆਰੇ ਵਿੱਚ ਰਹਿੰਦੇ ਆ, ਰੈੱਡ ਲਾਈਨ ਵਿੱਚ ਰਹਿੰਦੇ ਆ, ਲਾਲ ਲੀਕ ਦੇ ਅੰਦਰ ਜਿਨ੍ਹਾਂ ਦੇ ਪਲਾਟ ਹੈ, ਉਹਨਾਂ ਦੀਆਂ ਖਰੀਦ ਵੇਚ ਦੀਆਂ ਮੁਸ਼ਕਲਾਂ ਨੂੰ ਲੈ ਕੇ ਔਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਮਾਨਯੋਗ ਭਗਵੰਤ ਮਾਨ ਸਰਕਾਰ ਜਿਸ ਤਰੀਕੇ ਦੇ ਨਾਲ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੀ ਆ, ਇਸ ਮੁੱਦੇ ਦੇ ਉੱਤੇ ਅੱਜ ਅਸੀਂ ਤੁਹਾਨੂੰ ਯਾਦ ਕੀਤਾ ਆ। ਸਭ ਤੋਂ ਪਹਿਲਾਂ ਮੈਂ ਲਾਲ ਲੀਕ ਦੀ ਜੇ ਗੱਲ ਕਰਾਂ, ਲਾਲ ਲੀਕ ਦਾ ਮੁੱਦਾ ਜਿਹੜਾ ਆ, ਮਾਨਯੋਗ ਚੰਨੀ ਸਾਹਿਬ ਦੀ ਸਰਕਾਰ ਰਹੀ, ਉਹਨਾਂ ਨੇ ਵੀ ਜਿਹੜੇ 75 ਸਾਲਾਂ ਤੋਂ ਪੰਜਾਬ ਦੇ ਵਿੱਚ ਲਾਲ ਲੀਕ 'ਚ ਲੋਕ ਰਹਿ ਰਹੇ ਆ, ਉਹਨਾਂ ਨੂੰ ਉਹਨਾਂ ਦੀ ਰਜਿਸਟਰੀ ਮਿਲੇਗੀ, ਰਜਿਸਟਰੀ ਦਾ ਹੱਕ ਮਿਲੇਗਾ, ਉਹਨਾਂ ਦਾ ਆਪਣਾ ਪਲਾਟ ਹੋਏਗਾ, ਉਹ ਲੋਕ ਆਪਣੀ ਪਲਾਟ ਨੂੰ ਖਰੀਦ ਵੇਚ ਸਕਣਗੇ ਖੁਸ਼ੀ ਦੇ ਗਮੀ ਦੇ ਮੌਕੇ ਦੇ ਉੱਤੇ। ਉਹੀ ਗੱਲ ਜਿਹੜੀ ਆ ਆਮ ਆਦਮੀ ਪਾਰਟੀ ਨੇ ਅੱਗੇ ਵਧਾਈ, ਮਾਨਯੋਗ ਭਗਵੰਤ ਮਾਨ ਜੀ ਨੇ ਇਹ ਲਾਰਾ ਲਾਇਆ, ਪਰ ਅੱਜ ਤੱਕ ਵੀ ਜਿਹੜੀਆਂ ਲਾਲ ਲੀਕ ਦੀਆਂ ਜਿਹੜੀਆਂ ਪਲਾਟਾਂ ਦੀਆਂ ਰਜਿਸਟਰੀਆਂ ਆ, ਉਹਨਾਂ ਦੇ ਉੱਪਰ ਜਿਹੜਾ ਕੋਈ ਨੰਬਰ ਲੱਗਣਾ ਸੀਗਾ, ਕੋਈ ਉਹਨਾਂ ਦੀ ਫਰਦ ਨਿਕਲਣੀ ਸੀਗੀ, ਕੋਈ ਉਹ ਬੈਂਕ ਤੋਂ ਲੋਨ ਲੈ ਸਕਦੇ ਆ, ਲਾਲ ਲੀਕ ਵਾਲੇ ਬੈਂਕ ਤੋਂ ਲੋਨ ਨਹੀਂ ਲੈ ਸਕਦੇ। ਲਾਲ ਲੀਕ ਵਾਲੇ ਆਪਣੇ ਬੱਚੇ ਦੀ ਪੜ੍ਹਾਈ ਦੇ ਲਈ, ਆਪਣੀ ਧੀ ਪੁੱਤ ਦੇ ਵਿਆਹ ਦੇ ਲਈ, ਆਪਣੇ ਘਰ ਦੇ ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਲਈ ਆਪਣੇ ਘਰ ਨੂੰ, ਆਪਣੇ ਪਲਾਟ ਨੂੰ ਬੈਂਕ ਕੋਲ ਲਿਜਾ ਕੇ 20,000, 50,000, ਲੱਖ ਦਾ ਲੋਨ ਨਹੀਂ ਲੈ ਸਕਦੇ। ਉਹਨਾਂ ਨੂੰ ਸਾਰੀ ਉਮਰ ਹੀ ਇਦਾਂ ਗਿਣਿਆ ਜਾਂਦਾ ਕਿ ਉਹ ਧਰਤੀ ਤੇ ਤਾਂ ਆਏ ਆ, ਪਰ ਧਰਤੀ ਤੇ ਉਹਨਾਂ ਦਾ ਹੈ ਕੱਖ ਨਹੀਂ। 75 ਸਾਲਾਂ ਤੋਂ ਇਦਾਂ ਚੱਲ ਰਿਹਾ। ਔਰ ਮਾਨਯੋਗ ਭਗਵੰਤ ਮਾਨ ਜੀ ਹਮੇਸ਼ਾ ਤੋਂ ਹੀ ਇਹ ਕਹਿੰਦੇ ਹੁੰਦੇ ਸੀ, ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਠੰਡੀ ਹੋ ਗਈ ਆ, ਗਰੀਬਾਂ ਦੇ ਚੁੱਲ੍ਹਿਆਂ 'ਚ ਮੈਂ ਅੱਗ ਬਲਦੀ ਕਰਨੀ ਆ। ਤੇ ਗਰੀਬਾਂ ਦੇ ਚੁੱਲ੍ਹੇ ਪਾਉਣੇ ਕਿੱਥੇ ਆ ਗਰੀਬਾਂ ਨੇ? ਜਿਹੜਾ ਪਲਾਟ ਹੀ ਉਹਦੇ ਨਾਂ ਤੇ ਹੈ ਨਹੀਂ, ਉਹ ਚੁੱਲ੍ਹਾ ਕਿੱਥੇ ਪਾਏਗਾ ਉਹ? ਔਰ ਜੇ ਚੁੱਲ੍ਹਾ ਪਾ ਵੀ ਲਿਆ ਤਾਂ ਪਾ ਵੀ ਰਿਹਾ ਤਾਂ ਉਹਦੀ ਆਪਣੀ ਉਹਦੀ ਜ਼ਮੀਨ ਨਹੀਂ, ਉਹਦੇ ਨਾਂ ਤੇ ਕੱਖ ਨਹੀਂ ਬੋਲਦਾ। ਐਦਾਂ ਹੀ ਜਿਉਂਦਾ, ਐਦਾਂ ਹੀ ਜੰਮਦਾ, ਐਦਾਂ ਹੀ ਮਰ ਜਾਂਦਾ ਆ, ਬਿਨਾਂ ਜ਼ਮੀਨ ਤੋਂ, ਬਿਨਾਂ ਰਜਿਸਟਰੀ ਤੋਂ, ਬਿਨਾਂ ਪਲਾਟ ਤੋਂ। ਇਸੇ ਤਰ੍ਹਾਂ ਦੂਜੀ ਜਿਹੜੀ ਗੱਲ ਹੈ ਤੁਹਾਡੇ ਵਿੱਚ ਮੈਂ ਰੱਖਣੀ ਚਾਹੁੰਦਾ ਕਿ NOC ਦਾ ਮਾਮਲਾ ਜਿਹੜਾ ਚੱਲ ਰਿਹਾ ਪਿਛਲੇ ਜਦੋਂ ਦੀ ਮਾਨਯੋਗ ਭਗਵੰਤ ਮਾਨ ਸਰਕਾਰ ਆਈ ਹੈ, ਉਸ ਤੋਂ ਪਹਿਲਾਂ ਮਾਨਯੋਗ ਭਗਵੰਤ ਮਾਨ ਜੀ ਨੇ ਹਮੇਸ਼ਾ ਹੀ ਇਹ ਗੱਲ ਕਹੀ ਕਿ ਅਸੀਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਕਲੋਨੀਆਂ, ਇਹਨਾਂ ਨੂੰ ਲੀਗਲਾਈਜ਼ ਕਰਾਂਗੇ, ਇਹਨਾਂ ਨੂੰ ਆਪਾਂ NOC ਜਿਹੜੀ ਮਿਲਦੀ ਆ, ਪਿਛਲੇ 2 ਸਾਲ ਤੋਂ ਨਾ ਤਾਂ ਪ੍ਰਾਪਰਟੀ ਡੀਲਰ ਪਲਾਟ ਖਰੀਦ ਰਿਹਾ, ਨਾ ਵੇਚ ਰਿਹਾ, ਨਾ ਵੇਚ ਸਕਦਾ, ਨਾ ਆਮ ਆਦਮੀ ਜਿਹੜਾ ਗਰੀਬ ਲੋਕ ਹੈ, ਜਿਨ੍ਹਾਂ ਦੇ ਚੁੱਲ੍ਹੇ ਠੰਡੇ ਚੁੱਲ੍ਹਿਆਂ ਦੀ ਗੱਲ ਮਾਨਯੋਗ ਭਗਵੰਤ ਮਾਨ ਜੀ ਕਰਦੇ ਰਹੇ, ਨਾ ਉਹ ਬੋਲਦੇ ਆ, ਨਾ ਉਹ ਵੇਚ ਸਕਦੇ ਆ, ਨਾ ਖਰੀਦ ਸਕਦੇ ਆ। ਔਰ ਜਦੋਂ ਵੇਚਣ ਜਾਂ ਖਰੀਦਣ ਜਾਂਦੇ ਆ ਆਪਣੇ ਧੀ ਪੁੱਤ ਦੇ ਵਿਆਹ ਦੇ ਲਈ, ਆਪਣੇ ਘਰ 'ਚ ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਲਈ, ਆਪਣੇ ਧੀ ਪੁੱਤ ਦੀ ਪੜ੍ਹਾਈ ਦੇ ਲਈ ਕਰਜ਼ਾ ਲੈਣ ਲਈ ਜਾਂਦੇ ਆ, ਖਰੀਦ ਵੇਚ ਕਰਨ ਦੇ ਲਈ, ਤਾਂ ਤਾਂ ਉਹਨਾਂ ਨੂੰ ਉੱਥੇ ਜਾ ਕੇ ਪਤਾ ਲੱਗਦਾ ਐਨਓਸੀ ਚਾਹੀਦੀ ਹੈ। ਐਨਓਸੀ ਦਾ ਇੰਨਾ ਮੁੱਦਾ ਗਰਮਾਇਆ ਸੀ, ਪਿਛਲੀ ਵੀ ਪ੍ਰੈਸ ਕਾਨਫਰੰਸ ਬਹੁਜਨ ਸਮਾਜ ਪਾਰਟੀ ਨੇ ਕੀਤੀ। ਬਹੁਜਨ ਸਮਾਜ ਪਾਰਟੀ ਦੇ ਇਕਲੌਤੇ ਐਮਐਲਏ ਡਾਕਟਰ ਨਛੱਤਰਪਾਲ ਨੇ ਵਿਧਾਨ ਸਭਾ 'ਚ 3 ਵਾਰੀ ਮੁੱਦਾ ਚੱਕਿਆ ਔਰ ਪੰਜਾਬ ਸਰਕਾਰ ਨੇ ਇਸ ਐਨਓਸੀ ਦੇ ਮੁੱਦੇ ਦੇ ਉੱਤੇ 24 ਫਰਵਰੀ ਨੂੰ, ਅੱਜ ਤੋਂ ਇੱਕ ਹਫ਼ਤਾ ਪਹਿਲਾਂ, ਇੱਕ ਚਿੱਠੀ ਜਾਰੀ ਕੀਤੀ ਕਿ ਅਸੀਂ ਪੰਜਾਬ ਦੇ ਵਿੱਚ ਐਨਓਸੀ ਖਤਮ ਕਰਤੀ ਆ ਖਰੀਦ ਵੇਚ ਦੇ ਉੱਤੇ। ਜਦੋਂ ਐਨਓਸੀ ਖਤਮ ਕਰ ਦਿੱਤੀ, ਪੰਜਾਬ ਦੇ ਲੋਕ ਬੜੇ ਖੁਸ਼ ਹੋਏ, ਪੰਜਾਬ ਦੇ ਖਰੀਦ ਵੇਚ ਕਰਨ ਵਾਲੇ ਬੜੇ ਖੁਸ਼ ਹੋਏ, ਪੰਜਾਬ ਦੇ ਉਹ ਲੋਕ ਵੀ ਬੜੇ ਖੁਸ਼ ਹੋਏ ਜਿਹੜੇ ਆਪਣੀਆਂ ਲੋੜਾਂ ਨੂੰ ਪੂਰਾ ਕਰਨ ਲਈ ਜਾਂ ਪਲਾਟ ਖਰੀਦਣਾ ਚਾਹੁੰਦੇ ਸੀ ਜਾਂ ਵੇਚਣਾ ਚਾਹੁੰਦੇ ਸੀ। ਪਰ ਜਦੋਂ ਚਿੱਠੀ ਆਈ ਸਾਡੇ ਸਾਹਮਣੇ, ਜਦੋਂ ਸਾਡੇ ਸਾਹਮਣੇ ਚਿੱਠੀ ਆਈ ਤਾਂ ਊਂਟ ਦੇ ਮੂੰਹ ਵਿੱਚ ਜੀਰਾ। ਐਨਓਸੀ ਦੇ ਨਾਂ ਤੇ ਜਾਰੀ ਕੀਤੀ ਚਿੱਠੀ, ਊਂਟ ਦੇ ਮੂੰਹ ਵਿੱਚ ਜੀਰਾ। ਇਹਦੇ 'ਚ ਮਾਨਯੋਗ ਭਗਵੰਤ ਮਾਨ ਜੀ ਨੇ ਨੋਟੀਫਾਈ ਕੀ ਕੀਤਾ ਕਿ ਐਨਓਸੀ ਆਬਾਦੀ ਦੇ ਏਰੀਏ ਤੇ ਨਹੀਂ ਲੱਗੇਗੀ, ਐਨਓਸੀ ਆਬਾਦੀ ਦੇ ਏਰੀਏ ਤੇ ਨਹੀਂ ਲੱਗੇਗੀ। ਆਬਾਦੀ ਦੇ ਏਰੀਆ ਜਿੱਥੇ ਆਲਰੇਡੀ ਪਿੰਡ ਵਾਲੇ ਵਸ ਰਹੇ ਆ, ਪਿੰਡ 'ਚ ਰਹਿੰਦੇ ਆ, ਤਾਂ ਸਵਾਲ ਪੈਦਾ ਹੁੰਦਾ ਆਬਾਦੀ ਦੇ ਜਿਹੜਾ ਏਰੀਆ ਪਟਵਾਰੀ ਦੇ ਕਾਗਜ਼ ਦੇ ਵਿੱਚ, ਪਟਵਾਰੀ ਦੇ ਨਕਸ਼ਿਆਂ ਦੇ ਵਿੱਚ, ਪਟਵਾਰੀ ਦੇ ਲੱਠੇ ਦੇ ਉੱਤੇ, ਉਹ ਲਾਲ ਲੀਕ ਤਾਂ ਬਹੁਤ ਸੀਮਤ ਖੇਤਰ ਦੇ ਵਿੱਚ ਹੈ, ਉਹ ਤਾਂ ਐਕਸਪੈਂਡ ਹੋ ਗਿਆ। 1975 ਤੋਂ ਬਾਅਦ ਲਾਲ ਲੀਕ ਭਰ ਗਈ, ਲਾਲ ਲੀਕ ਤੋਂ ਬਾਹਰ 2 2 4 4 8 8 ਮਰਲੇ ਦੇ ਪਲਾਟ ਕੱਟ ਹੋ ਗਏ, ਲੋਕ ਰਹਿਣ ਲੱਗ ਪਏ, ਉਹ ਐਕਸਪੈਂਡ ਹੋ ਗਿਆ। ਉਹ ਅੱਧੇ ਪਿੰਡ ਨੂੰ ਐਨਓਸੀ ਮਿਲੀ ਆਬਾਦੀ ਦੇ ਵਿੱਚ, ਜਿਹੜੀ ਆਬਾਦੀ ਪਿੰਡ ਦੀ ਬਾਹਰ ਉਸ ਦੋਰੇ ਤੋਂ ਬਾਹਰ ਆ ਗਈ, ਉਹਨੂੰ ਕੋਈ ਐਨਓਸੀ ਨਹੀਂ, ਉਹਨੂੰ ਐਨਓਸੀ ਲਈ ਚੱਕਰ ਖਾਣੇ ਪੈਂਦੇ ਆ। ਤਾਜ਼ਾ ਹੀ ਕੇਸ ਵਾ, ਅੱਜ ਮੇਰੇ ਫਾਦਰ ਸਾਹਿਬ ਕਹਿੰਦੇ ਬੇਟਾ ਉਹ ਤਹਿਸੀਲਦਾਰ ਸਾਹਿਬ ਇੱਕ ਰਜਿਸਟਰੀ ਕਰਾਉਣੀ ਸੀਗੀ ਤਾਂ ਕਚਹਿਰੀਆਂ ਵਾਲੇ 10,000 ਰੁਪਈਆ ਮੰਗਦੇ ਆ ਵੀ ਰਜਿਸਟਰੀ ਹੋ ਜਾਊਗੀ, ਨਹੀਂ ਹੋਣੀ। ਉਹ ਕਾਹਦੀ ਬਈ? ਇਹ ਅੱਜ ਦੀ ਗੱਲ ਹੈ ਤਾਜ਼ੀ। ਔਰ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਦੋ ਮੁੱਦੇ ਜਿਹੜੇ ਮੁੱਖ ਤੌਰ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜੀ ਇਹ ਗੱਲ ਕੀਤੀ ਆ। ਔਰ ਤੀਜਾ ਮੁੱਦਾ ਜਿਹੜਾ ਇਲੀਗਲ ਕਲੋਨੀਆਂ ਦਾ, ਗੈਰ ਕਾਨੂੰਨੀ ਕਲੋਨੀਆਂ 20,000 ਹੈ ਪੰਜਾਬ 'ਚ। 20,000 ਕਲੋਨੀਆਂ ਨੇ ਆਪਣੀ ਅਪਰੂਵਲ ਜਿਹੜੀ ਹੈਗੀ ਆ ਉਹ 'ਚੋਂ 14,000 ਨੇ ਅਪਲਾਈ ਕੀਤੀ ਕਿ ਸਾਨੂੰ ਇਹ ਆਪਣੀ ਕਲੋਨੀ ਅਪਰੂਵ ਕੀਤੀ ਜਾਵੇ। ਔਰ ਕਲੋਨੀਆਂ ਗੈਰ ਕਾਨੂੰਨੀ, ਦੇਖੋ ਗੈਰ ਕਾਨੂੰਨੀ ਕਿੱਦਾਂ ਕਲੋਨੀਆਂ ਹੋ ਗਈਆਂ, ਇਹ ਸਵਾਲ ਪੰਜਾਬ ਸਰਕਾਰ ਉੱਤਰ ਦੇਵੇ ਵੀ ਜਦੋਂ ਉੱਥੇ ਪਲਾਟ ਕੱਟੇ ਗਏ, ਉੱਥੇ ਜਦੋਂ ਹੱਦਬੰਦੀ ਹੋਈ ਤਾਂ ਪਟਵਾਰੀ ਨੇ ਜ਼ਮੀਨ ਖਰੀਦੀ, ਪਟਵਾਰੀ ਦੇ ਹੱਥਾਂ 'ਚੋਂ ਕਾਗਜ਼ ਲੰਘਿਆ, ਕਾਨੂੰਗੋ ਦੇ ਹੱਥਾਂ 'ਚੋਂ ਕਾਗਜ਼ ਲੰਘਿਆ, ਤਹਿਸੀਲਦਾਰ ਦੇ ਹੱਥਾਂ 'ਚੋਂ ਕਾਗਜ਼ ਲੰਘਿਆ, ਨਕਸ਼ਾ ਨਵੀਸ ਦੇ ਹੱਥਾਂ 'ਚੋਂ ਕਾਗਜ਼ ਲੰਘਿਆ, ਵਸੀਕਾ ਨਵੀਸ ਦੇ ਹੱਥਾਂ 'ਚੋਂ ਕਾਗਜ਼ ਲੰਘਿਆ, ਮੇਨਟੇਨੈਂਸ ਫੀਸ ਉਸ ਕਾਗਜ਼ਾਂ ਤੇ ਜਮ੍ਹਾਂ ਹੋਈ ਆ, ਰਜਿਸਟਰੀ ਫੀਸ ਉਸ ਕਾਗਜ਼ ਤੇ ਜਮ੍ਹਾਂ ਹੋਈ ਆ, ਇੰਤਕਾਲ ਫੀਸ ਉਸ ਕਾਗਜ਼ ਤੇ ਜਮ੍ਹਾਂ ਹੋਈ ਆ, ਗੈਰ ਕਾਨੂੰਨੀ ਕਿੱਦਾਂ ਹੋ ਗਏ? ਔਰ ਜਿੱਥੇ ਜਿੱਥੇ ਇਦਾਂ ਦੇ ਪਲਾਟ ਕੱਟੇ ਗਏ ਉੱਥੇ ਸਰਕਾਰੀ ਗ੍ਰਾਂਟਾਂ ਲੱਗੀਆਂ। ਆ ਚੰਡੀਗੜ੍ਹ ਦੇ ਨਾਲ ਜੁਝਾਰ ਨਗਰ ਪੈਂਦਾ, 20 ਕਰੋੜ ਤੋਂ ਜ਼ਿਆਦਾ ਦੀ ਗ੍ਰਾਂਟ ਉੱਥੇ ਲੱਗੀ ਆ ਔਰ ਉੱਥੇ ਸਰਕਾਰੀ ਬਿਲਡਿੰਗਾਂ ਬਣੀਆਂ ਆ, ਉੱਥੇ ਸਰਕਾਰੀ ਬਿਜਲੀ ਘਰ ਵੀ ਉੱਥੇ ਬਣਿਆ ਆ, ਜਲ ਸਪਲਾਈ ਘਰ ਵੀ ਉੱਥੇ ਬਣਿਆ ਆ, ਉਹ ਗੈਰ ਕਾਨੂੰਨੀ ਕਿੱਦਾਂ ਹੋ ਗਿਆ? ਔਰ ਫਿਰ ਉੱਥੇ ਮੰਤਰੀਆਂ ਸੰਤਰੀਆਂ ਬੜਬੜੀਆਂ ਦੀਆਂ ਕੋਠੀਆਂ ਵੀ ਆ।
ਤਾਂ ਬਹੁਜਨ ਸਮਾਜ ਪਾਰਟੀ ਇਹ ਕਹਿਣਾ ਚਾਹੁੰਦੀ ਆ ਕਿ ਜਦੋਂ ਉਹ ਪਲਾਟ ਕੱਟੇ ਗਏ, ਉਦੋਂ ਉਹਨਾਂ ਦੇ ਉਦਘਾਟਨ ਜਿਹੜੇ ਵੱਡ ਵੱਡੀਆਂ ਕਲੋਨੀਆਂ ਤੇ ਹੋਏ, ਕਦੇ ਐਮਪੀ ਉਦਘਾਟਨ ਕਰਕੇ ਗਿਆ, ਕਿਤੇ ਐਮਐਲਏ ਉਦਘਾਟਨ ਕਰਕੇ ਗਿਆ, ਕਿਤੇ ਪੰਚ ਸਰਪੰਚ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਸ਼ਾਮਲ ਹੈ। ਗੈਰ ਕਾਨੂੰਨੀ ਕਿੱਦਾਂ ਹੋ ਗਏ ਵੇ? ਗੈਰ ਕਾਨੂੰਨੀ ਕਿੱਦਾਂ ਹੋ ਗਏ? ਔਰ ਮੇਰੀ ਇਹ ਬੇਨਤੀ ਆ, ਇਹਨਾਂ ਕਲੋਨੀਆਂ ਨੂੰ ਗੈਰ ਕਾਨੂੰਨੀ ਨਾ ਕਹੋ, ਤੁਸੀਂ ਅਨਪਲਾਨਡ ਡਿਵੈਲਪਮੈਂਟ ਕਹਿ ਸਕਦੇ ਆ। ਪੂਰਾ ਇੰਡੀਆ ਅਨਡਿਵੈਲਪਮੈਂਟ ਦਾ ਸ਼ਿਕਾਰ ਹੈ। 75 ਸਾਲਾਂ 'ਚ ਕਿਹੜੀ ਪਲਾਨਿੰਗ ਦੇ ਨਾਲ ਡਿਵੈਲਪਮੈਂਟ ਹੋਈ ਆ? ਪੁੱਡਾ ਤੁਹਾਡਾ ਸੁੱਤਾ ਪਿਆ, ਗਮਾਡਾ ਤੁਹਾਡਾ ਸੁੱਤਾ ਪਿਆ, ਗਲਾਡਾ ਤੁਹਾਡਾ ਸੁੱਤਾ ਪਿਆ। ਔਰ ਇਹਨਾਂ ਦੇ ਕਰਮਚਾਰੀ ਅਧਿਕਾਰੀ ਜਦੋਂ ਦਾ ਪੈਸਾ ਜੇਬ 'ਚ ਪੈ ਜਾਂਦਾ ਆ, ਫਿਰ ਉਹ ਸਾਰਾ ਕੁਝ ਲੀਗਲ ਹੋ ਜਾਂਦਾ ਆ, ਫਿਰ ਅੱਖਾਂ ਤੇ ਕਾਲੀਆਂ ਐਨਕਾਂ ਲਾ ਲੈਂਦੇ ਆ, ਫਿਰ ਦੇਖਣਾ ਬੰਦ ਹੋ ਜਾਂਦਾ ਆ। ਮਾਨਯੋਗ ਭਗਵੰਤ ਮਾਨ ਜੀ, ਆ ਤੁਸੀਂ ਇੱਕ ਵੀਡੀਓ ਜਾਰੀ ਕੀਤੀ ਵਿਧਾਨ ਸਭਾ ਦੇ ਵਿੱਚ, ਤੁਸੀਂ ਭਾਸ਼ਣ ਕੀਤਾ, ਤੁਹਾਡਾ ਭਾਸ਼ਣ ਕੀ ਕਹਿੰਦਾ ਆ? ਮੇਰੀ ਬੇਨਤੀ ਆ, ਸੁਣਿਓ ਜਰਾ।
ਲੋਕਾਂ ਦੇ ਪੈਸੇ ਫਸੇ ਪਏ ਨੇ ਰੀਅਲ ਸਟੇਟ 'ਚ ਜਾਂ ਇਲੀਗਲ ਕਲੋਨੀਆਂ 'ਚ, ਉਹ ਸਾਰੇ ਕਲੀਅਰ ਕਰਕੇ ਐਨਓਸੀ ਦੀ ਸ਼ਰਤ ਅਸੀਂ ਜਿਹੜੀ ਆ ਉਹ ਹਟਾ ਦਿਆਂਗੇ। ਤੇ ਇਸ ਤੋਂ ਬਾਅਦ ਜਿਹੜੀਆਂ ਕਲੋਨੀਆਂ ਬਣਨਗੀਆਂ, ਉਹ ਪ੍ਰੋਪਰ ਜਿਹੜੀਆਂ ਪੁੱਡਾ ਅਪਰੂਵਡ, ਗਲਾਡਾ ਅਪਰੂਵਡ, ਗਮਾਡਾ ਅਪਰੂਵਡ ਬਣਨਗੀਆਂ। ਇਲੀਗਲ ਕਲੋਨੀ ਅਸੀਂ ਬਣਨੀ ਨਹੀਂ ਦੇਣੀ, ਤਾਂ ਕਿ ਕੋਈ ਬਾਅਦ ਦੇ ਵਿੱਚ ਕਿਸੇ ਦਾ ਪੈਸਾ ਫਸ ਗਿਆ, ਕੋਈ ਮੈਂਟਲੀ ਟੈਨਸ਼ਨ। ਘਰ ਇੱਕ ਵਾਰ ਬਣਦਾ ਜੀ, ਗਰੀਬ ਬੰਦੇ ਤੋਂ ਅੱਜ ਕੱਲ੍ਹ ਘਰ ਬਣਾਉਣਾ ਵੀ ਬਹੁਤ ਔਖਾ ਹੋਇਆ ਪਿਆ। ਸੋ ਅਸੀਂ ਉਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਲੋਕਾਂ ਦੇ ਨਾਲ ਖੜੂਗੀ।
ਮਾਨਯੋਗ ਭਗਵੰਤ ਮਾਨ ਜੀ ਕੀ ਕਹਿ ਰਹੇ? ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਕਹਿ ਰਹੇ ਕਿ ਜਿੰਨੀਆਂ ਵੀ ਗੈਰ ਕਾਨੂੰਨੀ ਕਲੋਨੀਆਂ ਆ, ਉਹਨਾਂ ਸਾਰੀਆਂ ਨੂੰ ਹੀ ਅੱਜ ਤੋਂ ਪਹਿਲਾਂ ਜਿੰਨੀਆਂ ਬਣ ਗਈਆਂ ਰੈਗੂਲਾਈਜ਼ ਕੀਤੀਆਂ ਜਾਣਗੀਆਂ, ਇੱਕ ਵੀ ਰਹਿਣ ਨਾ ਦਿਆਂਗੇ, ਇੱਕ ਵੀ ਰਹਿਣ ਨਾ ਦਿਆਂਗੇ ਔਰ ਐਨਓਸੀ ਦੀ ਸਾਰੀ ਸ਼ਰਤ ਖਤਮ ਕਰਾਂਗੇ। ਲੇਕਿਨ ਜਦੋਂ ਅਸੀਂ ਕਲੋਨੀਆਂ ਅਪਰੂਵਲ ਦੀ ਗੱਲ ਕਰਦੇ ਆ ਤਾਂ ਹਰਿਆਣਾ ਗਵਰਨਮੈਂਟ ਨੇ ਤਾਂ 540 ਕਰ ਦਿੱਤੀਆਂ ਐਸੇ ਮਹੀਨੇ 'ਚ, ਆ 2-4 ਦਿਨਾਂ ਦੀ ਖਬਰ ਹੈ, 544 ਹਰਿਆਣਾ ਗਵਰਨਮੈਂਟ ਨੇ ਕਰ ਦਿੱਤੀਆਂ। ਲੇਕਿਨ ਪੰਜਾਬ ਸਰਕਾਰ ਇਹਦੀ ਆਪਣੀ ਦਿੱਲੀ ਗਵਰਨਮੈਂਟ ਨੇ ਸੈਂਕੜੇ ਕਲੋਨੀਆਂ ਰੈਗੂਲਾਈਜ਼ ਕੀਤੀਆਂ, ਲੇਕਿਨ ਪੰਜਾਬ 'ਚ ਜਿਨ੍ਹਾਂ ਲੋਕਾਂ ਨੇ ਪਲਾਟ ਲੈ ਲਏ, ਜਿਨ੍ਹਾਂ ਲੋਕਾਂ ਨੇ ਪਲਾਟ ਵੇਚਣੇ ਆ, ਜਿਨ੍ਹਾਂ ਨੇ ਫਲੈਟ ਲੈ ਲਏ, ਫਲੈਟ ਵੇਚਣੇ ਆ, ਉਹ ਕਿੱਥੇ ਜਾਣ ਜੀ? ਭਗਵੰਤ ਮਾਨ ਜੀ ਇੰਨੀ ਘੂਕ ਨੀਂਦ ਸੁੱਤੇ ਪਏ ਆ, ਨਾਰੇ ਲਾਊਗੇ, ਵਾਅਦੇ ਕਰੂਗੇ, ਅੱਛੀ ਸਿੱਖਿਆ, ਅੱਛਾ ਰੁਜ਼ਗਾਰ, ਗਰੀਬਾਂ ਦਾ ਚੁੱਲ੍ਹਾ, ਗਰੀਬਾਂ ਦਾ ਚੁੱਲ੍ਹਾ ਤਾਂ ਠੰਡਾ ਹੀ ਪਿਆ ਹੈ। ਕੱਲਾ ਗਰੀਬਾਂ ਦਾ ਨਹੀਂ ਪਿਆ, ਜਿੰਨਾ ਮਜ਼ਦੂਰ ਹੈ ਉਹ ਸਾਰੀ ਕੰਮ ਦੇ ਵਿੱਚ ਲੱਗਿਆ, ਉਹਦਾ ਚੁੱਲ੍ਹਾ ਠੰਡਾ ਪਿਆ ਹੈ। ਜਿੰਨੇ ਰਾਜ ਮਿਸਤਰੀ ਆ ਉਹਨਾਂ ਦੇ ਚੁੱਲ੍ਹੇ ਠੰਡੇ ਪਏ ਆ। ਜਿੰਨੇ ਰੇਤੇ ਵਾਲੇ, ਬਜਰੀ ਵਾਲੇ, ਗਟਕੇ ਵਾਲੇ, ਸੀਮੈਂਟ ਵਾਲੇ, ਹਾਰਡਵੇਅਰ ਵਾਲੇ, ਕਾਰਪੈਂਟਰ, ਜਿੰਨੇ ਪਲੰਬਰ, ਜਿੰਨੇ ਪੱਥਰ ਵਾਲੇ, ਟੈਲਾਂ ਲਾਉਣੇ ਵਾਲੇ, ਸਾਰਿਆਂ ਦੇ ਚੁੱਲ੍ਹੇ ਠੰਡੇ ਪਏ ਆ। ਮਾਨਯੋਗ ਭਗਵੰਤ ਮਾਨ ਜੀ, ਇਹਨਾਂ ਦੀ ਆਬਾਦੀ ਹੀ, ਇਹਨਾਂ ਲੋਕਾਂ ਦੀ ਆਬਾਦੀ ਹੀ 1.5 ਕਰੋੜ ਬਣਦੀ ਆ ਪੰਜਾਬ 'ਚ, ਕਿਉਂਕਿ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਨੀਲੇ ਕਾਰਡ ਦੇ ਨਾਲ ਰਾਸ਼ਨ ਦਿੰਦੇ ਆ, ਤੇ ਜਿਨ੍ਹਾਂ ਨੂੰ ਨੀਲੇ ਕਾਰਡ ਨਾਲ ਰਾਸ਼ਨ ਦਿੰਦੇ ਆ ਉਹਨਾਂ ਦੀ ਆਬਾਦੀ 1.5 ਕਰੋੜ ਆ ਪੰਜਾਬ 'ਚ। ਇਹਦਾ ਮਤਲਬ ਕਿ ਪਲੰਬਰ, ਮਿਸਤਰੀ, ਹਾਰਡਵੇਅਰ ਵਾਲਾ, ਪ੍ਰਾਪਰਟੀ ਵਾਲਾ, ਬਜਰੀ ਗਟਕੇ ਵਾਲਾ, ਰੇਤੇ ਵਾਲਾ, ਸੀਮੈਂਟ ਵਾਲਾ, ਮੈਸਨ ਵਾਲਾ, ਮਜ਼ਦੂਰ ਵਾਲਾ, 1.5 ਕਰੋੜ ਲੋਕ ਤੁਹਾਡੀ ਇਸ ਨੀਤੀ ਦਾ ਸ਼ਿਕਾਰ ਹੈ। ਸਾਡੀ ਬੇਨਤੀ ਆ ਅੱਜ ਦੇ ਇਸ ਮੌਕੇ ਦੇ ਉੱਤੇ, ਸਾਡੀ ਇਹ ਬੇਨਤੀ ਆ ਕਿ ਇੱਕ ਤਾਂ ਜਿਹੜੀ NOC ਆ, ਜਿਹੜੀ ਤੁਸੀਂ ਆਬਾਦੀ ਦੇ ਲਈ ਕੀਤੀ ਆ, ਆਬਾਦੀ ਦੇ ਇਹਨੂੰ ਐਕਸਪੈਂਡ ਕਰਕੇ, ਇਹ ਤਾਂ ਬਿਗ ਬੈਂਗ ਹੈ, ਹਰ ਸਾਲ ਆਬਾਦੀ ਐਕਸਪੈਂਡ ਹੋ ਰਹੀ ਆ, ਤੁਸੀਂ ਮੀਟਰਾਂ ਦੀ ਸ਼ਰਤ ਵੀ ਇੱਥੇ ਲਾ ਨਹੀਂ ਸਕਦੇ। ਇਹ ਤਾਂ ਹਰ ਸਾਲ ਕੋਈ ਇਦਾਂ ਦੀ ਪਾਲਿਸੀ ਬਣੇ ਕਿ ਜਿਹੜੇ ਘਰ, ਹਰ ਘਰ ਬਣ ਰਿਹਾ ਆਬਾਦੀ ਤੋਂ ਬਾਅਦ ਰੋਜ਼ ਹਰ ਸਾਲ ਇੱਕ ਦੋ ਖੇਤ ਪਿੰਡ ਦੇ ਆਲੇ ਦੁਆਲੇ ਦੇ, ਸ਼ਹਿਰ ਦੇ ਆਲੇ ਦੁਆਲੇ ਦੇ ਕਵਰ ਹੋ ਜਾਂਦੇ। ਤੁਸੀਂ ਉਹਦੇ ਤੇ ਆਬਾਦੀ ਦੇ ਨਾਲ ਦੀ ਨਾਲ ਜਦੋਂ ਪੁੱਡਾ ਗਮਾਡਾ ਤੁਹਾਡੀਆਂ ਜਿਹੜੀਆਂ ਰੈਗੂਲਾਈਜ਼ ਕਰਨ ਵਾਲੀਆਂ ਏਜੰਸੀਆਂ ਆ ਰੀਅਲ ਸਟੇਟ ਨੂੰ, ਉੱਥੇ ਜਦੋਂ ਕੰਪਿਊਟਰ ਚੜ੍ਹਦਾ ਨਾਲ ਹੀ ਆਬਾਦੀ ਦੇ ਸ਼ਾਮਲ ਹੋ ਜਾਣਾ ਚਾਹੀਦਾ ਹੈ। ਜਦੋਂ ਤੁਹਾਡੇ ਕੋਲੋਂ ਉਹ ਲੈਂਡ ਆਫ ਯੂਜ਼ ਚੇਂਜ ਹੁੰਦਾ ਆ, ਉਦੋਂ ਹੀ ਉਹ ਆਬਾਦੀ ਦੇ ਉਹਦਾ ਵਧਣਾ ਚਾਹੀਦਾ ਆ। ਇਸ ਕਰਕੇ ਮਾਨਯੋਗ ਭਗਵੰਤ ਮਾਨ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਬਹੁਜਨ ਸਮਾਜ ਪਾਰਟੀ ਵੱਲੋਂ, ਅੱਜ ਅਸੀਂ ਪ੍ਰੈਸ ਕਾਨਫਰੰਸ ਰਾਹੀਂ ਤੁਹਾਡੇ ਕੋਲੇ ਗੱਲ ਰੱਖੀ ਆ, ਲੋਕਾਂ ਲਈ ਗੱਲ ਰੱਖੀ ਆ, ਔਰ ਆਉਣੇ ਵਾਲੇ ਦਿਨਾਂ 'ਚ ਬਹੁਜਨ ਸਮਾਜ ਪਾਰਟੀ ਦੇ ਵਿਧਾਇਕ ਡਾਕਟਰ ਨਛੱਤਰਪਾਲ ਜੀ ਸੈਸ਼ਨ ਦੇ ਵਿੱਚ ਵੀ ਪੰਜਾਬ ਦੇ 3 ਕਰੋੜ ਆਬਾਦੀ ਦੀ ਆਵਾਜ਼ ਤੁਹਾਡੇ ਤੱਕ ਪੁੱਜਦੀ ਕਰਨਗੇ, ਤਾਂ ਜੋ ਇਸ ਮਸਲੇ ਦਾ ਪੱਕਾ ਤੇ ਕੰਕਰੀਟਡ ਸੋਲੂਸ਼ਨ ਕੀਤਾ ਜਾ ਸਕੇ। ਮੈਂ ਬੇਨਤੀ ਕਰਦਾ ਮਾਨਯੋਗ ਐਡਵੋਕੇਟ ਸਾਹਿਬ ਸ਼੍ਰੀ ਦਰਸ਼ਨ ਸਿੰਘ ਧਾਲੀਵਾਲ ਜੀ, ਜਿਹੜਾ ਕੋਈ ਲੀਗਲ ਪੱਖ ਰਹਿ ਗਿਆ ਉਹ ਦੱਸਣਗੇ।
ਹਾਂਜੀ, ਗੜੀ ਸਾਹਿਬ ਨੇ ਤੁਹਾਨੂੰ ਸਾਰਾ ਦੱਸਿਆ। ਪਹਿਲੀ ਗੱਲ ਤਾਂ ਅਸੀਂ ਆਮ ਆਦਮੀ ਘਰ ਬਚਾਓ ਮੋਰਚਾ ਵੱਲੋਂ ਗੜੀ ਸਾਹਿਬ ਦਾ ਤੇ ਬਹੁਜਨ ਸਮਾਜ ਪਾਰਟੀ ਦਾ ਧੰਨਵਾਦ ਕਰਦੇ ਹਾਂ, ਜਿਹੜੀ ਇੱਕੋ ਇੱਕ ਪਾਰਟੀ ਹੈ ਪੰਜਾਬ ਦੀ, ਅਸੀਂ 2-3 ਸਾਲਾਂ ਤੋਂ ਲੜ ਰਹੇ ਹਾਂ ਇਸ ਵਾਸਤੇ, ਜਿਹੜੀ ਸਮੇਂ-ਸਮੇਂ ਮੁੱਦੇ ਵੀ ਚੱਕਦੀ ਹੈ। ਤੇ ਅੱਜ ਸਪੈਸ਼ਲ ਗੜੀ ਸਾਹਿਬ ਨੇ ਕਿਹਾ ਵੀ ਮੈਂ ਸਪੈਸ਼ਲ ਆ ਕੇ ਮੁੱਦਾ ਹੁਣ ਵਿਧਾਨ ਸਭਾ 'ਚ ਚੱਕਣਾ, ਅਸੀਂ ਚੱਕਾਂਗੇ। ਜੋ ਗੜੀ ਸਾਹਿਬ ਨੇ ਦੱਸਿਆ, ਮੈਂ ਕਾਨੂੰਨੀ ਪੱਖ ਇਹ ਦੱਸਦਾ ਹੈ ਸਾਥੀਓ, ਇਹਨਾਂ ਨੇ NOC ਬੰਦ ਕਰਤੀ ਵੀ ਬਿਜਲੀ ਦਾ ਕਨੈਕਸ਼ਨ ਨਹੀਂ ਲੱਗੇਗਾ। ਜਿਹੜੇ ਇਹਨਾਂ ਨੂੰ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਕਹਿੰਦੇ, ਅਸੀਂ ਗੈਰ ਕਾਨੂੰਨੀ ਨਹੀਂ ਕਹਿੰਦੇ, ਇਹ ਸਰਕਾਰ ਦੀ ਜਗ੍ਹਾ 'ਚ ਨਹੀਂ ਬਣੀਆਂ, ਲੋਕਾਂ ਨੇ ਆਪਣੀ ਜਗ੍ਹਾ 'ਚ ਬਣਾਈਆਂ, ਸਰਕਾਰ ਨੇ ਬਣਾਈਆਂ 25-30 ਸਾਲਾਂ ਤੋਂ। ਇੱਕ ਹੈਰਾਨੀ ਦੀ ਗੱਲ ਹੈ, ਇਹਨਾਂ ਕਲੋਨੀਆਂ 'ਚ ਪੰਜਾਬ ਦੇ ਵਿੱਚ ਪ੍ਰੈਸ ਵੀਰਾਂ ਨੂੰ ਮੇਰੀ ਬੇਨਤੀ ਹੈ, ਤੁਸੀਂ ਅੰਕੜੇ ਕੱਢੋ, ਮੰਤਰੀਆਂ ਦੀਆਂ, ਅਫਸਰਾਂ ਦੀਆਂ, MLA ਦੀਆਂ, ਸਾਰਿਆਂ ਦੀਆਂ ਕੋਠੀਆਂ ਇਹਨਾਂ ਦੀਆਂ ਕਲੋਨੀਆਂ 'ਚ, ਤੇ ਬਹੁਤ ਜ਼ਿਆਦਾ ਤਾਂ ਇਹਨਾਂ ਨੇ ਹੀ ਕੱਟੀਆਂ। ਹੁਣ ਇਹੀ ਚਿੱਠੀ ਜਾਰੀ ਕਰਦੇ ਆ। ਕਾਨੂੰਨੀ ਪੱਖ ਇਹ ਹੈ ਵੀ ਸਰਕਾਰ ਕੋਈ ਵੀ ਰਜਿਸਟਰੀ ਨਹੀਂ ਰੋਕ ਸਕਦੀ, ਚਾਹੇ ਇੱਕ ਕਨਾਲ ਤੋਂ ਘੱਟ ਇਹ ਕਹਿੰਦੇ ਜ਼ਮੀਨ ਨਹੀਂ ਵਿਕ ਸਕਦੀ, ਰੋਕ ਲਾਤੀ। ਸਾਡੇ ਕਾਨੂੰਨ ਦੇ ਵਿੱਚ, ਭਾਰਤ ਦੇ ਵਿੱਚ ਕੋਈ ਕਾਨੂੰਨ ਨਹੀਂ, ਪੰਜਾਬ ਦੇ ਵਿੱਚ ਕੋਈ ਕਾਨੂੰਨ ਨਹੀਂ, ਤੁਸੀਂ 2 ਗਜ ਜਗ੍ਹਾ ਵੇਚੋ, 4 ਜਗ੍ਹਾ ਵੇਚੋ, ਕਿਸੇ ਨੂੰ ਰੋਕ ਨਹੀਂ। ਇਹਨਾਂ ਨੇ ਰੋਕ ਹੈ ਜਿਹੜੀ ਗੈਰ ਕਾਨੂੰਨੀ ਲਾਈ ਹੈ, ਸਿਰਫ ਵੱਡੇ ਵੱਡੇ ਬਿਲਡਰਾਂ ਤੋਂ ਫੰਡ ਲੈ ਕੇ, ਪੈਸੇ ਲੈ ਕੇ, ਤਾਂ ਕਿ ਜਿਹੜੇ ਛੋਟੇ ਕਾਰੋਬਾਰੀ ਹੈ ਉਹਨਾਂ ਦਾ ਕੰਮ ਠੱਪ ਕਰਿਆ ਜਾਵੇ। ਹੁਣ ਬਿਜਲੀ ਦੀ ਜਿਹੜੀ NOC ਹੈ, ਜਿਹੜੀ ਬਿਜਲੀ ਹੈ ਉਹ ਸਾਡਾ ਬੁਨਿਆਦੀ ਅਧਿਕਾਰ ਹੈ ਜਿਊਣ ਦਾ ਸੰਵਿਧਾਨ ਦੇ ਵਿੱਚ, ਬਿਜਲੀ ਅਟੈਚ ਹੈ ਉਹਦੇ ਨਾਲ। ਬਿਜਲੀ ਦਾ ਕਨੈਕਸ਼ਨ ਇਲੈਕਟ੍ਰੀਸਿਟੀ ਐਕਟ ਦੇ ਮੁਤਾਬਕ ਵੀ ਕੋਈ ਸਰਕਾਰ ਨਹੀਂ ਬੰਦ ਕਰ ਸਕਦੀ। ਸਿਰਫ ਬਿਜਲੀ ਬੋਰਡ ਨੇ ਇਹ ਦੇਖਣਾ ਵੀ ਬੰਦੇ ਦਾ ਉੱਥੇ ਕਬਜ਼ਾ ਹੈ ਤੇ ਉੱਥੇ ਰਹਿ ਰਿਹਾ ਤੇ ਇਲੈਕਸ਼ਨ ਜਿਹੜਾ ਕਨੈਕਸ਼ਨ ਹੈ ਉਹ ਇਸ਼ੂ ਕਰਨਾ। ਸਾਡੀ ਹਾਈ ਕੋਰਟ ਦੀ ਵੀ ਜੱਜਮੈਂਟ ਹੈ ਵੀ ਤੁਸੀਂ ਬਿਜਲੀ ਦਾ ਕਨੈਕਸ਼ਨ ਨਹੀਂ ਰੋਕ ਸਕਦੇ। ਇਹ ਹਾਈ ਕੋਰਟ ਦੀ ਪਰਵਾਹ ਵੀ ਨਹੀਂ ਕਰ ਰਹੇ, ਇਹ ਲੋਕਾਂ ਦੀ ਪਰਵਾਹ ਵੀ ਨਹੀਂ ਕਰ ਰਹੇ, ਇਹ ਆਮ ਜਿਹੜੇ ਗਰੀਬ ਉਸ ਬੰਦੇ ਦੀ ਪਰਵਾਹ ਨਹੀਂ ਕਰਦੇ। ਦੂਜੀ ਗੱਲ, ਜਿਹੜਾ ਪੁੱਡਾ ਐਕਟ ਦੀ ਗੱਲ ਕਰ ਰਹੇ ਆ ਗੜੀ ਸਾਹਿਬ, ਉਹਦੇ 'ਚ ਵੀ ਆਪਣੀ ਹਾਈ ਕੋਰਟ ਦੀ ਜੱਜਮੈਂਟ ਹੈ ਕਿ ਪੁੱਡਾ ਆਪਣੀ ਜ਼ਮੀਨ ਵਰਤਣ ਤੋਂ ਲੋਕਾਂ ਨੂੰ ਨਹੀਂ ਰੋਕ ਸਕਦਾ। ਜਾਂ ਤੁਸੀਂ ਉਹਦੀ ਨੋਟੀਫਿਕੇਸ਼ਨ ਕਰੋ ਵੀ ਇਹ ਸਰਕਾਰ ਨੇ ਇਸ ਕੰਮ ਵਾਸਤੇ ਲੈਣੀ ਹੈ। ਸਾਡੇ ਪੈਰੀਫੇਰੀ ਐਕਟ ਹੈ ਚੰਡੀਗੜ੍ਹ ਦੇ ਵਿੱਚ, 12 ਮੀਲ ਤੋਂ ਅੰਦਰ ਅਸੀਂ ਕੋਈ ਉਸਾਰੀ ਨਹੀਂ ਕਰ ਸਕਦੇ। ਹਾਈ ਕੋਰਟ ਕਹਿੰਦੀ ਹੈ ਤੁਸੀਂ ਆਪ ਇਹਨੂੰ ਜ਼ਮੀਨ ਨੂੰ ਰਿਜ਼ਰਵ ਕਰੋ। 100 ਸਾਲ ਫਰਜ਼ ਕਰੋ ਸਰਕਾਰ ਨਹੀਂ ਅਕਵਾਇਰ ਕਰਦੀ, ਕਿਆ ਬੰਦਾ ਆਪਣੀ ਜ਼ਮੀਨ ਨਹੀਂ ਵਰਤੂਗਾ? ਇਹ ਵੀ ਗੈਰ ਕਾਨੂੰਨੀ ਹੈ, ਇਹ ਵੀ ਖਤਮ ਹੋਣਾ ਚਾਹੀਦਾ। ਦੂਜੀ ਗੱਲ, ਪੈਰੀਫੇਰੀ ਐਕਟ ਹੈ ਜਿਹੜਾ, ਸਾਥੀਓ ਤੁਸੀਂ ਸਾਰੇ ਸਿਆਣੇ ਬੰਦੇ ਹੋ, ਪੈਰੀਫੇਰੀ ਐਕਟ ਬਣਿਆ ਸੀ ਚੰਡੀਗੜ੍ਹ ਵਾਸਤੇ ਜਦੋਂ ਚੰਡੀਗੜ੍ਹ ਪੰਜਾਬ ਦੀ ਸੀ। ਚੰਡੀਗੜ੍ਹ ਤਾਂ ਯੂਟੀ ਬਣ ਗਈ, ਉਹ ਪੰਜਾਬ ਦੀ ਨਹੀਂ ਰਹੀ। ਇਹਨੂੰ ਕਿਉਂ ਨਹੀਂ ਖਤਮ ਕਰਦੇ ਤੁਸੀਂ? ਕਿਉਂ 12 ਮੀਲ ਦੇ ਜਿਹੜੇ ਲੱਖਾਂ ਲੋਕ ਹੈ ਇਹ ਮਤਲਬ ਪਰੇਸ਼ਾਨ ਹੋ ਰਹੇ ਆ? ਤੇ ਪੁੱਡਾ ਜਿਹੜਾ, ਪੁੱਡਾ ਵਾਲੇ ਕੀ ਕਰਦੇ ਆ? ਦੂਜੀ ਗੱਲ, ਇੱਕ ਬੜੀ ਹੈਰਾਨੀ ਦੀ ਗੱਲ ਹੈ, ਤੁਸੀਂ ਕਲੋਨੀਆਂ ਦੇਖੀਆਂ ਪੰਜਾਬ ਦੇ ਵਿੱਚ, ਫਰਜ਼ ਕਰੋ 10,000 ਮਕਾਨ ਬਣ ਗਏ, ਉੱਥੇ 1000 ਮਕਾਨ ਖਾਲੀ ਪਿਆ। 10,000 ਵਾਲੇ ਨੂੰ ਕੁਝ ਨਹੀਂ ਕਹਿ ਸਕਦੇ। ਜਿਹੜਾ ਵਿੱਚ ਪਿਆ ਮਕਾਨ ਹੈ, ਜਿਹੜਾ ਗਰੀਬ ਬੰਦਾ ਨਹੀਂ ਬਣਾ ਸਕਿਆ, ਹੁਣ ਬਣਾਉਣਾ ਚਾਹੁੰਦਾ ਹੈ, ਉਹ ਤੇ ਆ ਕੇ ਪੁੱਡਾ ਵਾਲੇ ਰੋਕ ਲੈਂਦੇ। ਨਾ ਇਹ ਕਾਨੂੰਨ ਦੇ ਮੁਤਾਬਕ ਠੀਕ ਹੈ, ਨਾ ਇਹ ਲੌਜਿਕ ਦੇ ਮੁਤਾਬਕ ਠੀਕ ਹੈ, ਨਾ ਇਹ ਪੰਜਾਬ ਦੇ ਲੋਕਾਂ ਵਾਸਤੇ ਠੀਕ ਹੈ। ਜੋ ਸਰਕਾਰ ਵੱਲੋਂ ਚਿੱਠੀ ਜਾਰੀ ਕਰੀ ਗਈ ਹੈ, 1 ਕਰੋੜ 90 ਲੱਖ ਲੋਕ ਪੰਜਾਬ ਦੇ ਪ੍ਰਭਾਵਿਤ ਹੋ ਰਹੇ ਇਹਦੇ ਨਾਲ। ਦੂਜੀ ਗੱਲ, ਸਰਕਾਰ ਦੀ ਵੀ ਕਰੋੜਾਂ ਰੁਪਏ ਦੀ ਆਮਦਨ ਘਟ ਗਈ ਜਿਹੜੀ ਹਰ ਮਹੀਨੇ ਰਜਿਸਟਰੀਆਂ ਰਾਹੀਂ ਹੁੰਦੀ ਸੀ। ਰਿਸ਼ਵਤ ਵੱਧ ਗਈ, ਜਿੱਦਾਂ ਗੜੀ ਸਾਹਿਬ ਨੇ ਦੱਸਿਆ, ਜਿੱਥੇ 100 ਰਜਿਸਟਰੀ ਹੁੰਦੀ ਸੀ ਅੱਜ 20 ਹੁੰਦੇ ਆ। ਜੇ ਪੈਸੇ ਦੇ ਦੋ ਤਾਂ ਹੋ ਜਾਣਗੀਆਂ। ਫਿਰ ਉਹ ਲੋਕਾਂ ਦੀਆਂ ਇਹ ਪਰੇਸ਼ਾਨੀਆਂ ਕਿੰਨੀਆਂ। ਤੇ ਜੇ ਕਾਨੂੰਨ ਦੇ ਮੁਤਾਬਕ ਦੇਖਿਆ ਜਾਵੇ, ਮਹਾਰਾਸ਼ਟਰ ਸਰਕਾਰ ਨੇ ਰੈਗੂਲੇਟ ਕਰਤੀਆਂ, ਹਰਿਆਣੇ ਨੇ ਕਰਤੀਆਂ, ਦਿੱਲੀ ਨੇ ਕਰਤੀਆਂ, ਕਿਉਂਕਿ ਲੋਕਾਂ ਦਾ ਰਹਿਣ ਦਾ ਸੰਵਿਧਾਨਿਕ ਹੱਕ ਹੈ। ਇਹ ਸਾਡੀ ਬੇਨਤੀ ਹੈ।
ਮਾਵੀ ਸਾਹਿਬ।
ਦੇਖੋ, ਗੜੀ ਸਾਹਿਬ ਨੇ ਬੜੇ ਵਿਸਥਾਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਐਨਓਸੀ ਦਾ ਮਸਲਾ ਫਸਿਆ ਹੋਇਆ, ਉਹ ਰੱਦ ਕਰਨ ਵਾਸਤੇ ਕਈ ਵਾਰ ਸੀਐਮ ਸਾਹਿਬ ਨੇ ਅਨਾਉਂਸਮੈਂਟ ਕਰਤੀ ਹੈ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇੱਕ ਸੀਐਮ ਦਾ ਇੱਕ ਲਫ਼ਜ਼ ਬੋਲਿਆ ਵੀ ਉਹ ਕਾਨੂੰਨ ਬਣ ਜਾਣਾ ਚਾਹੀਦਾ। ਜੇ ਉਸ ਕਾਨੂੰਨ ਤੋਂ ਪਿੱਛੇ ਹਟਦੇ ਆ ਸੀਐਮ ਸਾਹਿਬ, ਜਿਵੇਂ ਉਹਨਾਂ ਨੇ ਆ ਵਿਧਾਨ ਸਭਾ ਦੇ ਵਿੱਚ 11 ਅਗਸਤ ਨੂੰ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਅੱਜ ਤੱਕ ਜਿੰਨੇ ਵੀ ਪਲਾਟ ਵੀ ਵਿਕ ਚੁੱਕੇ ਆ, ਰਜਿਸਟਰੀਆਂ ਹੋ ਚੁੱਕੀਆਂ ਔਰ ਜਿੰਨੇ ਮਕਾਨ ਬਣ ਚੁੱਕੇ ਆ, ਉਹਨਾਂ ਨੂੰ ਸਾਰਿਆਂ ਨੂੰ ਰੈਗੂਲਰ ਕੀਤਾ ਜਾਊਗਾ, ਉੱਥੇ ਐਨਓਸੀ ਦੀ ਸ਼ਰਤ ਖਤਮ ਕੀਤੀ ਜਾਊਗੀ। ਪਰ ਵਿਧਾਨ ਸਭਾ ਦੇ ਵਿੱਚ ਕਿਹਾ ਹੋਇਆ ਵੀ ਅੱਜ ਤੱਕ ਉਹ ਲਾਗੂ ਨਹੀਂ ਹੋਇਆ। ਜੇ ਲਾਗੂ ਕੀਤਾ ਤਾਂ ਸੀਐਮ ਸਾਹਿਬ ਨੇ ਆ ਜਿਹੜਾ ਆਪਣੇ ਗਲੇ ਦੇ ਵਿੱਚ ਇੱਕ ਮਰਿਆ ਸੱਪ ਪਾ ਲਿਆ ਸੀ ਇਹ ਕਹਿ ਕੇ ਕਿ ਮੈਂ ਐਨਓਸੀ ਖਤਮ ਕਰਨ ਲੱਗਿਆ, ਉਹਦੇ ਲਈ ਇੱਕ ਜਾਬਤਾ ਪੂਰਾ ਕਰਨ ਲਈ ਸਿਰਫ ਆਬਾਦੀ ਦੇ ਅੰਦਰ ਦੀ ਜਿਹੜੀ ਦੇਹ ਆਬਾਦੀ ਦੀ ਹੈ ਜਿਹੜੀ ਉਹ NOC ਖਤਮ ਕਰਨ ਦਾ ਇੱਕ ਨੋਟੀਫਿਕੇਸ਼ਨ ਕਰਕੇ ਆਪਣਾ ਇੱਕ ਜਾਬਤਾ ਪੂਰਾ ਕਰਤਾ। ਅਸੀਂ ਅੱਜ ਇਸ ਮੰਚ ਤੋਂ ਇਹ ਕਹਿੰਦੇ ਹਾਂ ਕਿ ਸੀਐਮ ਸਾਹਿਬ ਜੋ ਪੰਜਾਬ ਦੇ ਲੋਕਾਂ ਨੂੰ ਪਰੋਸਦੇ ਨੇ, ਜੋ ਕਹਿੰਦੇ ਨੇ, ਉਹਨੂੰ ਲਾਗੂ ਕੀਤਾ ਜਾਵੇ, ਉਹਨੂੰ ਪੂਰਾ ਕੀਤਾ ਜਾਵੇ। ਜੇ ਹਰ ਆਪਣੇ ਬਿਆਨ ਤੋਂ ਮੁੱਕਰਨਾ ਤਾਂ ਮੇਰਾ ਖਿਆਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਮੂੰਹ ਨਹੀਂ ਲਾਊਗੀ। ਇਹਨਾਂ ਨੂੰ ਜਿੱਥੇ 92 ਵਿਧਾਇਕ ਲੋਕਾਂ ਨੇ ਜਿਤਾ ਕੇ ਇੱਕ ਉਮੀਦ ਰੱਖ ਕੇ ਕਿ ਇੱਕ ਨਵੀਂ ਪਾਰਟੀ ਆਊਗੀ, ਕਿ 75 ਸਾਲ ਦੇ ਵਿੱਚ ਪਿਛਲੀਆਂ ਪਾਰਟੀਆਂ ਜਿਵੇਂ ਬਦਨਾਮ ਹੋਈਆਂ, ਇੱਕ ਨਵੀਂ ਪਾਰਟੀ ਪੰਜਾਬ ਦੇ ਲੋਕਾਂ ਨੂੰ ਵਧੀਆ ਮਾਹੌਲ ਦਊਗੀ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਉਹ ਸੀਐਮ ਸਾਹਿਬ ਖੁਦ ਕਹਿੰਦੇ ਸੀ ਕਿ ਅੱਗ ਚੁੱਲ੍ਹੇ ਦੀ ਅੱਗ ਠੰਡੀ ਹੋਈ ਹੋਈ ਹੈ, ਉਹਨੂੰ ਬਾਲੂਗੀ ਤੇ ਗਰੀਬ ਲੋਕ ਜਿਹੜੇ ਪੰਜਾਬ ਦੇ ਵਿੱਚ ਵਸਦੇ ਨੇ ਉਹ ਸੁੱਖੀ ਸਾਂਦੀ ਵਸਣਗੇ। ਲੇਕਿਨ ਜੇ ਅਸੀਂ ਦੇਖੀਏ, ਮੈਂ ਪਿੰਡ ਤੋਂ ਸਰਪੰਚ ਵੀ ਰਿਹਾ, ਮੈਂ ਪੰਚਾਇਤ ਯੂਨੀਅਨ ਪੰਜਾਬ ਦਾ ਪ੍ਰਧਾਨ ਵੀ ਹਾਂ, ਲੋਕਾਂ ਦੇ ਨਾਲ ਸਾਡਾ ਸਹਿਚਾਰਾ, ਅਸੀਂ ਲੋਕਾਂ ਦੀ ਗੱਲ ਵੀ ਸੁਣਦੇ ਹਾਂ, ਪਰ ਅੱਜ ਜੋ ਵਿਸ਼ਵਾਸ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਉੱਠਿਆ ਉਹ ਇਸੇ ਕਰਕੇ ਉੱਠਿਆ ਕਿ ਆਪਣੀ ਕਹਿਣੀ ਤੇ ਕਰਨੀ ਦੇ ਇਹ ਜਿਹੜੇ ਲੀਡਰ ਨੇ ਉਹ ਪੱਕੇ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਤੁਰੰਤ ਜਿਹੜੀ ਇਹ NOC ਦੀ ਜਿਹੜੀ ਸ਼ਰਤ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ, ਇਹ ਖਤਮ ਕਰਕੇ ਲੋਕਾਂ ਨੂੰ ਰਿਲੀਫ ਦੇਣੀ ਚਾਹੀਦੀ ਹੈ ਤਾਂ ਜੋ ਲੋਕ ਆਪਣੇ ਘਰ ਬਣਾ ਸਕਣ। ਔਰ ਦੂਜੀ ਗੱਲ, ਇਹਨਾਂ ਨੇ ਲੁਧਿਆਣੇ ਇੱਕ ਵਪਾਰੀਆਂ ਦੀ ਮੀਟਿੰਗ ਦੇ ਵਿੱਚ ਇਹ ਐਲਾਨ ਕੀਤਾ ਸੀ ਵੀ ਜਿਹੜਾ ਵੀ ਘਰ ਬਣ ਗਿਆ ਉਹਨੂੰ ਕੋਈ NOC ਦੀ ਲੋੜ ਨਹੀਂ ਹੈ, ਉਹ ਬਿਜਲੀ ਬੋਰਡ ਜਾਵੇ, ਆਪਣਾ ਫਾਈਲ ਅਪਲਾਈ ਕਰੇ ਤੇ ਉਹਦੇ ਘਰੇ ਕਨੈਕਸ਼ਨ ਲੱਗ ਜੂਗਾ। ਲੇਕਿਨ ਅੱਜ ਤੱਕ ਉਹ ਵੀ ਐਲਾਨ ਉਹਨਾਂ ਦਾ ਐਲਾਨ ਹੀ ਹੈ, ਉਹ ਗੱਲ ਵੀ ਕਿਤੇ ਪੂਰੀ ਨਹੀਂ ਹੋਈ। ਮੈਂ ਸੀਐਮ ਸਾਹਿਬ ਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜੋ ਕਿਹਾ ਉਹਨੂੰ ਪੂਰਾ ਕਰੋ ਤਾਂ ਜੋ ਪੰਜਾਬ ਦੇ ਲੋਕ ਤੁਹਾਡੇ ਵਾਅਦੇ ਦੇ ਮੁਤਾਬਕ ਖੁਸ਼ ਹੋ ਸਕਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਲੋਨੀਆਂ ਨੇ ਉਹਦੇ 14,000 ਨੇ ਅਪਲਾਈ ਕੀਤਾ। ਜੇ ਮੋਹਾਲੀ 'ਚ ਉਹਦਾ ਡਾਟਾ ਹੈ ਆਪਣੇ ਕੋਲ ਕਿੰਨੇ ਕੁ ਨੇ? ਤੇ ਦੂਜਾ ਸਵਾਲ ਹੈ ਕਿ ਜੇ ਆਪਾਂ ਕਹਿ ਰਹੇ ਮਿਨਿਸਟਰ ਜਾਂ ਆਫੀਸਰਾਂ ਦੇ, ਚਾਹੇ ਪੁੱਡਾ ਜਾਂ ਗਮਾਡਾ, ਉਹਨਾਂ ਦੀ ਆਪਣੀਆਂ ਕਲੋਨੀਆਂ ਨੇ ਜਾਂ ਉਹਨਾਂ ਦੇ ਆਪਣੇ ਕੋਠੀਆਂ ਨੇ, ਉਹਦਾ ਕੋਈ ਡਾਟਾ ਆਪਣੇ ਕੋਲ ਹੈਗਾ ਜੀ?
ਦੇਖੋ, ਜਿਹੜਾ ਕਲੋਨੀਆਂ ਵਾਲਾ ਮਾਮਲਾ ਆ ਉਹ ਤਾਂ ਆਲਰੇਡੀ ਅਖਬਾਰਾਂ 'ਚ ਛਪੀ ਜਾਂਦਾ ਕਿ 20,000 ਕਲੋਨੀਆਂ ਇਹ ਇਲੀਗਲ ਨੇ, ਇਹ ਅਖਬਾਰਾਂ 'ਚ ਆਉਂਦਾ ਹਨ ਆਲਰੇਡੀ।
ਜੀ। ਨਹੀਂ, ਚਲੋ। ਹਾਂਜੀ।
ਜਿਹੜੀਆਂ 2000 ਅਪਰੂਵ ਹੋਈਆਂ ਉਹਨਾਂ ਨੂੰ ਲੀਗਲਾਈਜ਼ ਕੀਤਾ ਇਹਨਾਂ ਨੇ, ਤੇ ਉਹ 2022 ਤੋਂ ਪਹਿਲਾਂ ਪਹਿਲਾਂ ਵਾਲੀ ਗਵਰਨਮੈਂਟਾਂ ਨੇ ਕੀਤਾ। ਇਸ ਸਰਕਾਰ ਨੇ ਬੜੇ ਬੜੇ ਦਾਅਵੇ ਵਾਅਦੇ ਕੀਤੇ ਸੀ, ਅਸੀਂ ਸਾਰਾ ਕੁਝ ਠੀਕ ਕਰਾਂਗੇ। ਮਤਲਬ ਟੀਚਰਾਂ ਨੂੰ ਕਹਿ ਤੁਹਾਡਾ ਠੀਕ ਕਰਾਂਗੇ, ਮਜ਼ਦੂਰਾਂ ਨੂੰ ਕਹਿ ਤੁਹਾਡਾ ਠੀਕ ਕਰਾਂਗੇ, ਗਰੀਬਾਂ ਨੂੰ ਕਹਿ ਤੁਹਾਡਾ ਠੀਕ ਕਰਾਂਗੇ, ਔਰਤਾਂ ਨੂੰ ਕਹਿ ਤੁਹਾਡਾ ਠੀਕ ਕਰਾਂਗੇ, ਮੁਲਾਜ਼ਮਾਂ ਨੂੰ ਕਹਿ ਤੁਹਾਡਾ ਵੀ ਠੀਕ ਕਰਾਂਗੇ। ਇੱਦਾਂ ਹੀ ਇਹਨਾਂ ਨੇ ਰੀਅਲ ਸਟੇਟ ਨਾਲ ਵੀ ਵਾਅਦਾ ਕੀਤਾ ਸੀ ਤੁਹਾਡਾ ਵੀ ਠੀਕ ਕਰਾਂਗੇ, ਲੇਕਿਨ ਕੀਤਾ ਕਿਸੇ ਦਾ ਨਹੀਂ। ਇਹ ਉਸੇ ਲੜੀ ਦੇ ਵਿੱਚ ਵਾ। ਅਸੀਂ ਇਹ ਚਾਹੁੰਦੇ ਹਾਂ ਕਿ ਸਾਰੇ ਪੰਜਾਬੀਆਂ ਨੂੰ ਪਤਾ ਲੱਗੇ ਕਿ ਭੈਣ ਬਣਾ ਕੇ ਸੀਪੀ ਸ਼ਰਮਾ ਅੱਜ ਵੀ ਟੈਂਕੀਆਂ ਤੇ ਚੜ੍ਹੀ ਹੋਈ ਆ, ਜਿਹੜੀ ਧਰਨੇ ਲਾਉਂਦੀ ਹੁੰਦੀ ਸੀ ਟੀਚਰ। ਤੇ ਇਸੇ ਤਰ੍ਹਾਂ ਦੇ ਨਾਲ ਜਿਹੜਾ ਸਾਡਾ ਪਲਾਟ ਦੀ ਖਰੀਦ ਵੇਚ ਵਾਲਾ ਜਿਹੜਾ ਸਿਸਟਮ ਆ, ਇਹ ਵੀ ਪਰੇਸ਼ਾਨ ਹੈ, ਇਹ ਵੀ ਦੁਖੀ ਹੈ, ਇਹ ਪੱਖ ਵੀ ਅਣਗੌਲਿਆ ਦਾ ਰਹਿੰਦਾ।
ਸਰਦਾਰ ਸਾਹਿਬ, ਜਿਹੜਾ ਨੋਟੀਫਿਕੇਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਨੋਟੀਫਿਕੇਸ਼ਨ ਜ਼ਰੂਰ ਉਹਨਾਂ ਨੇ ਜਾਰੀ ਕੀਤਾ ਸੀਗਾ ਕਿ ਐਨਓਸੀ ਦੇਵਾਂਗੇ, ਬਟ ਕੱਲ੍ਹ ਤੋਂ ਵਿਧਾਨ ਸਭਾ ਸ਼ੁਰੂ ਹੋ ਰਹੀ ਹੈ, 15 ਦਿਨ ਜਿਹੜੀ ਹੈ ਚੱਲਣੀ ਹੈ 15 ਮਾਰਚ ਤੱਕ, ਤੇ ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਜਿਹੜਾ ਹੈ ਉਹ ਏਜੰਡਾ ਜਿਹੜਾ ਹੈ ਉੱਥੇ ਪਾਸ ਕੀਤਾ ਜਾਊਗਾ, ਬਿੱਲ ਲਿਆਇਆ ਜਾਊਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੀ ਹੈ ਕੈਬਨਿਟ ਦੀ ਮੀਟਿੰਗ ਹੋ ਚੁੱਕੀ ਹੈ, ਉਹਦੇ ਵਿੱਚ ਜਿਹੜੀ ਹੈ ਇਹ ਗੱਲ ਸਾਰੀ ਆ ਚੁੱਕੀ ਹੈ। ਐਨਓਸੀ ਨੂੰ ਲੈ ਕੇ ਜਿਹੜੀ ਹੈ ਮੰਤਰੀਆਂ ਦੇ ਨਾਲ ਵੀ ਬੈਠਕ ਹੋ ਗਈ, ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਵੀ ਬੈਠਕ ਹੋ ਗਈ ਹੈ, ਤੇ ਹੁਣ ਪੂਰਾ ਏਜੰਡਾ ਜਿਹੜਾ ਹੈ ਇਹ 15 ਦਿਨਾਂ ਦੇ ਵਿੱਚ ਹੋ ਸਕਦਾ ਕਿ ਬਿੱਲ ਪਾਸ ਹੋਵੇ। ਤੁਸੀਂ ਇਕਲੌਤੀ ਪਾਰਟੀ ਹੋ, ਚਲੋ ਤੁਹਾਡਾ
ਆਮ ਆਦਮੀ ਪਾਰਟੀ ਪੰਜਾਬੀਆਂ ਦਾ ਭਰੋਸਾ ਗਵਾ ਚੁੱਕੀ ਪਾਰਟੀ ਹੈ। ਇਹਨਾਂ ਨੇ ਕਿਹਾ ਹੀ ਨਹੀਂ, ਬਹੁਤ ਸਾਰੀਆਂ ਗੱਲਾਂ ਦੀ ਗਰੰਟੀ ਦਿੱਤੀ ਸੀ, ਚਾਹੇ ਉਹ ਮਹਿਲਾਵਾਂ ਨੂੰ 1-1 ਹਜ਼ਾਰ ਰੁਪਈਆ ਦੇਣ ਦੀ ਹੋਵੇ, ਚਾਹੇ ਇਸ ਗੱਲ ਦੀ ਗਰੰਟੀ ਹੋਵੇ ਕਿ ਪੰਜਾਬ ਦੇ ਧੀ ਪੁੱਤ ਦੀ ਪੱਗ ਨਹੀਂ ਉਤਰਨ ਦਿੱਤੀ ਜਾਏਗੀ, ਚੁੰਨੀ ਨਹੀਂ ਉਤਰਨ ਦਿੱਤੀ ਜਾਏਗੀ। ਪੱਗਾਂ ਵੀ ਉਤਰ ਰਹੀਆਂ ਆ, ਚੁੰਨੀਆਂ ਵੀ ਉਤਰ ਰਹੀਆਂ ਆ ਤੇ ਧਰਨੇ ਵੀ ਲੱਗ ਰਹੇ ਆ। ਇਹਨਾਂ ਨੇ ਜੋ ਕਿਹਾ ਸੀ ਉਹ ਪੰਜਾਬੀਆਂ ਦੀ ਆਸ਼ਾਵਾਂ ਤੇ ਖਰੇ ਨਹੀਂ ਉਤਰੇ। ਜੋ ਇਹਨਾਂ ਨੇ ਇਹਦੇ ਬਾਰੇ ਕਿਹਾ, ਐਨਓਸੀ ਬਾਰੇ, ਰੈਗੂਲਾਈਜ਼ ਕਰਨ ਬਾਰੇ, ਪੰਜਾਬੀ ਇਸ ਗੱਲ ਤੇ ਵੀ ਭਰੋਸਾ ਨਹੀਂ ਕਰਦੇ। ਇਸੇ ਕਰਕੇ ਅਸੀਂ ਤੁਹਾਨੂੰ ਯਾਦ ਕੀਤਾ ਆ ਤਾਂ ਜੋ ਇਹਨਾਂ ਦੇ ਪੂਰਾ ਖਾਨੇ 'ਚ ਗੱਲ ਪੈ ਜਾਏ ਕਿ ਅਸੀਂ ਸੈਸ਼ਨ ਦੇ ਵਿੱਚ ਕਰਨਾ ਕੀ ਆ।
ਤੇ ਨਾਲੇ ਸਪਸ਼ਟੀਕਰਨ ਕਰ ਦਿਓ ਕਿ ਤੁਸੀਂ ਜਿਹੜੀ ਇਲੀਗਲ ਵਾਲੀ ਗੱਲ ਕਰ ਰਹੇ ਹੋ, ਉੱਥੇ ਮੰਤਰੀਆਂ ਦੇ ਮਕਾਨ ਜ਼ਰੂਰ ਹੈ, ਸਾਰੀ ਗੱਲ ਅਸੀਂ ਮੰਨਦੇ ਹਾਂ, ਮਗਰ ਜਿਹੜੀ ਇਲੀਗਲ ਵਾਲੀ ਗੱਲ ਕੀਤੀ ਜਾ ਰਹੀ ਹੈ, ਜਿਹੜੀ ਕਿੱਲਿਆਂ ਦੇ ਵਿੱਚ ਜਿਹੜੀ ਆਪਣਾ ਕਲੋਨੀਆਂ ਕੱਟੀਆਂ ਗਈਆਂ ਇਲੀਗਲ, ਸਰਕਾਰ ਉਹ ਗੱਲ ਕਰਦੀ ਹੈ ਕਿ ਜਿਹੜੀ ਬਾਕੀ ਕਲੋਨੀਆਂ ਤੁਸੀਂ ਉਹਦੀ ਗੱਲ ਕਰ
ਜਿਹੜੀਆਂ ਇਲੀਗਲ ਕਲੋਨੀਆਂ ਕੱਟੀਆਂ ਗਈਆਂ, ਜਿਹਨੂੰ ਇਹ ਕਹਿੰਦੇ ਇਲੀਗਲ ਹੈ, ਪੁੱਡਾ ਗਮਾਡਾ ਅਪਰੂਵਡ ਨਹੀਂ ਹੈਗੀਆਂ। ਪਹਿਲਾਂ ਉੱਥੇ ਪਟਵਾਰੀ ਨੂੰ ਫੜਨਾ ਆ ਵੀ ਤੈਂ ਦੱਸ ਕਿੱਦਾਂ ਫਰਦ ਕੱਟੀ ਆ। ਪਹਿਲਾਂ ਤਹਿਸੀਲਦਾਰ ਨੂੰ ਫੜਨਾ, ਤੈਂ ਦੱਸ ਰਜਿਸਟਰੀਆਂ ਕਿੱਦਾਂ ਕਰਾਈਆਂ ਬਈ ਇੱਕੋ ਖਸਰਾ ਨੰਬਰ ਦੇ ਵਿੱਚ। ਪਹਿਲਾਂ ਉੱਥੇ ਮੇਨਟੇਨੈਂਸ ਫੰਡ ਜਿਨ੍ਹਾਂ ਨੇ ਜਮ੍ਹਾਂ ਕਰਾਏ ਇੱਕੋ ਖਸਰਾ ਨੰਬਰ ਤੋਂ, ਜਿੱਥੇ ਦੀਆਂ ਇੰਤਕਾਲ ਫੀਸਾਂ ਇੱਕੋ ਨੰਬਰ 'ਚ ਜਮ੍ਹਾਂ ਹੋ ਰਹੀਆਂ, ਇੱਕ ਨੰਬਰ ਦੇ ਵਿੱਚ 20-20 ਰਜਿਸਟਰੀਆਂ ਫਿਰ ਕਿੱਦਾਂ ਹੋ ਰਹੀਆਂ? ਜੇ ਇਲੀਗਲ ਹੈ ਤਾਂ ਇਹਨਾਂ ਦਾ ਸਿਸਟਮ ਜਿਹੜਾ ਇਲੀਗਲ ਹੈ, ਉਸ ਸਿਸਟਮ 'ਚ ਵੀ ਮਾਰ ਪੈਣੀ ਚਾਹੀਦੀ। ਇਹ ਮਾਰ ਇਕੱਲੇ ਗਰੀਬਾਂ ਤੇ ਨਹੀਂ ਪੈਣੀ ਚਾਹੀਦੀ ਜੀ।
ਫਿਰ ਤਾਂ ਮਤਲਬ ਆਪਾਂ ਸਾਫ਼ ਕਹਿ ਸਕਦੇ ਹਾਂ ਕਿ ਪਹਿਲੀ ਸਰਕਾਰਾਂ ਨੇ ਜਿਹੜਾ ਹੈ ਧਾਂਦਲੀ ਕੀਤੀ, ਕਿਉਂਕਿ ਜਿਹੜੀ ਕਲੋਨੀ ਆ ਉਹ ਤਾਂ ਕਾਫੀ ਸਮੇਂ ਤੋਂ ਚੱਲਦੀ।
ਪਹਿਲੀਆਂ ਸਰਕਾਰਾਂ ਨੇ ਜੇ ਕੀਤੀ ਤਾਂ ਅੱਜ ਕਿੱਥੇ ਆ? ਇਹੀ ਕਹਿੰਦਾ ਨਾ ਵੀ ਜੇ ਪਹਿਲੇ ਚੱਜਦੇ ਹੁੰਦੇ ਫਿਰ ਮੈਂ ਥੋੜੇ ਆਉਂਦਾ, ਤੇ ਜੇ ਇਹ ਆਇਆ ਤੇ ਇਹਨੇ ਕੀ ਕੀਤਾ 24 ਮਹੀਨੇ 'ਚ? ਇਹ ਸਾਡਾ ਸਵਾਲ ਹੈ।
ਭਣੀ ਸਾਹਿਬ, ਇੱਕ ਤੁਸੀਂ ਕਹਿ ਰਹੇ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਪੰਜਾਬ ਦੇ ਵਿੱਚ ਆਪਣੀ ਭਰੋਸੇਯੋਗਤਾ ਖੋ ਚੁੱਕੀ ਹੈ, ਹੁਣ ਬੜੀ ਜਲਦੀ ਲੋਕ ਸਭਾ ਇਲੈਕਸ਼ਨ ਆਉਣ ਵਾਲੇ ਹੈ, ਤੇ ਤੁਸੀਂ ਕਿਆ ਚਾਹੁੰਦੇ ਆ ਵੀ ਇਹ ਕਿੰਨੀਆਂ ਸੀਟਾਂ ਪੰਜਾਬ ਚੋਂ ਲੈ ਜਾਣਗੇ?
ਆਪਾਂ ਇਦਾਂ ਨਾ ਕਰੀਏ ਜੀ, 2-4 ਦਿਨ ਬਾਅਦ ਇਸ ਮੁੱਦੇ ਤੇ ਅਲੱਗ ਕਾਨਫਰੰਸ ਰੱਖ ਲਈ। ਅੱਜ ਆਪਾਂ ਇਸੇ ਮੁੱਦੇ, ਕਿਉਂਕਿ ਮੈਂ ਕੁਝ ਬੋਲਿਆ ਤਾਂ ਉਹ ਸਾਡਾ ਆਹ ਮੁੱਦਾ ਰਹਿ ਜਾਣਾ ਹੈ ਤਾਂ ਉੱਧਰ ਹਾਈਲਾਈਟ ਹੋ ਜਾਣਾ।
ਨਹੀਂ, ਉਹ ਮੇਨ ਤਾਂ ਇਹੀ ਹੋਏਗਾ।
ਮੇਰੀ ਬੇਨਤੀ ਹੈ ਤੁਹਾਡੇ ਅੱਗੇ ਪ੍ਰਵਾਨ ਕੀਤੀ ਜਾਵੇ ਨਾ, ਅੱਜ ਆਪਾਂ ਇਸੇ ਮੁੱਦੇ ਤੇ।